ਲੋ ਵੀ ਮਿੱਤਰੋ, ਜਿੱਥੇ ਇੱਕ ਪਾਸੇ ਪ੍ਰਵਾਸੀ ਪ੍ਰਵਾਸੀ ਲਾਈ ਹੋਈ ਤਾਂ ਦੂਜੇ ਪਾਸੇ ਹੁਣ ਪੰਜਾਬੀ ਨੌਜਵਾਨਾਂ ਨੇ ਤਿਆਰੀ ਖਿੱਚ ਲਈ ਹੈ, ਕਮਰ ਕੱਸ ਲਈ ਹੈ। ਆਹ ਤਸਵੀਰਾਂ ਦੇਖੋ ਤੁਸੀਂ, ਮੋਹਾਲੀ ਸ਼ਹਿਰ ਦੀਆਂ ਨੇ। ਲਗਜ਼ਰੀ ਸ਼ਹਿਰ ਹੈ ਜਿਹੜਾ, ਵੱਡਾ ਸ਼ਹਿਰ ਹੈ, ਉੱਥੇ ਪੰਜਾਬੀ ਮੁੰਡਿਆਂ ਨੇ ਆਪਣੇ ਕੰਮ ਤੋਰਨੇ ਸ਼ੁਰੂ ਕਰਤੇ ਨੇ। ਆਹ ਦੇਖੋ, ਵੱਖਰਾ ਕਨਸੈਪਟ ਹੈ, ਸਾਫ਼ ਸੁਥਰਾ ਭੋਜਨ ਹੈ ਜਿਹੜਾ, ਫਰੂਟ ਚਾਟ। ਆਹ ਦੇਖੋ, ਬੇਸਣ ਦੀ ਪੰਜੀਰੀ ਮੁੰਡਿਆਂ ਨੇ ਸਪੈਸ਼ਲ ਲਾਈ ਹੈ, ਨੌਜਵਾਨ ਨੇ, ਸਰਦਾਰ ਵੀਰ ਨੇ।
ਬੇਸਣ ਦੀ ਪੰਜੀਰੀ ਵੀ ਹੈ।
ਆਹ ਦੇਖੋ, ਖਾਸ ਤੌਰ ਤੇ ਕਿਵੇਂ ਜਿਹੜਾ ਇਹਨਾਂ ਨੇ ਕੈਬਿਨ ਤਿਆਰ ਕੀਤਾ ਹੋਇਆ ਛੋਟਾ ਜਿਹਾ ਮੋਟਰਸਾਈਕਲ ਦੇ ਉੱਤੇ। ਸੋ ਮੋਟਰਸਾਈਕਲ ਦੇ ਉੱਤੇ ਹੀ ਦੇਖੋ ਕੰਮ ਕਰਨਾ ਜਿਹੜਾ ਹੁੰਦਾ ਨਾ, ਇਹ ਇੱਕ ਦੇਖੋ ਪੰਜਾਬੀਆਂ ਦੇ ਹਿੱਸੇ ਆਇਆ ਜੁਗਾੜ ਲਾਉਣਾ ਕਿਸੇ ਨਾ ਕਿਸੇ ਤਰੀਕੇ।
ਇਹ ਗ੍ਰੈਜੂਏਸ਼ਨ ਕੀਤੀ ਹੋਈ ਹੈ ਨਾ।
ਗ੍ਰੈਜੂਏਸ਼ਨ ਕੀਤੀ ਹੋਈ ਆ ਮੁੰਡਿਆਂ ਦੀ। ਵੀਰੇ, ਕਿੱਥੋਂ ਆਉਂਦੇ ਹੋ ਤੁਸੀਂ?
ਪਿੰਡ ਸਵਾੜਾ ਜੀ।
ਇਹ ਕਿਹੜੀ ਜਗ੍ਹਾ ਪੈਂਦਾ ਇਹ?
ਇਹ ਪਿੰਡ ਸਵਾੜਾ ਲਾਂਡਰਾਂ ਦੇ ਕੋਲੇ ਜੀ, ਮੋਹਾਲੀ।
ਲਾਂਡਰਾਂ ਕੋਲੇ, ਠੀਕ ਹੈ। ਤੇ ਤੁਸੀਂ ਪੜ੍ਹੇ ਲਿਖੇ ਵੀ ਹੋ?
ਹਾਂਜੀ ਹਾਂ, ਮੇਰੀ ਗ੍ਰੈਜੂਏਸ਼ਨ ਕੰਪਲੀਟ ਹੋਈ ਜੀ।
ਕਿੰਨਾ ਪੜ੍ਹੇ ਹੋ? ਗ੍ਰੈਜੂਏਸ਼ਨ ਕੰਪਲੀਟ ਹੋਈ ਹੈ ਤੇ ਉਦੋਂ ਬਾਅਦ ਨੌਕਰੀ ਲਈ ਅਪਲਾਈ ਨਹੀਂ ਕੀਤਾ ਜਾਂ ਮਿਲੀ ਨਹੀਂ ਨੌਕਰੀ, ਕਿਵੇਂ?
ਨੌਕਰੀ ਤਾਂ ਹਜੇ ਮਿਲੀ ਨਹੀਂ ਜੀ ਕੋਈ, ਤਾਂ ਇਸ ਕਰਕੇ ਆਪਾਂ ਨੇ ਆਪਣਾ ਹੀ ਸ਼ੁਰੂ ਕਰ।
ਹਾਂ, ਆਪਣਾ ਹੌਸਲਾ ਪੂਰਾ ਬੁਲੰਦ ਹੈ।
ਇਹ ਕਿਵੇਂ ਮਨ ਦੇ ਵਿੱਚ ਵਿਚਾਰ ਆਇਆ ਵੀ ਆਹ ਕੰਮ ਕਰੀਏ?
ਇਹ ਮਨ ਦੇ ਵਿੱਚ ਵੈਸੇ ਸੇਫ ਤੇ ਹੈਲਦੀ ਕਰੀਏ, ਫਾਸਟ ਫੂਡ ਤੇ ਤਾਂ ਸਾਰੇ ਹੀ ਕਰਦੇ ਜੀ, ਆਪਾਂ ਹੈਲਦੀ ਕੋਲ।
ਹਾਂ, ਇਹ ਦੇਖੋ ਵੱਖਰਾ ਕਨਸੈਪਟ ਹੈ। ਫਾਸਟ ਫੂਡ, ਪੀਜ਼ੇ, ਬਰਗਰ ਜੋ ਬਿਮਾਰੀ ਦਾ ਘਰ ਮੰਨੇ ਜਾਂਦੇ ਨੇ, ਡਾਕਟਰ ਵੀ ਜਿਨ੍ਹਾਂ ਚੀਜ਼ਾਂ ਨੂੰ ਮਨਾ ਕਰਦੇ ਨੇ, ਉਹ ਰੇਹੜੀਆਂ ਜਾਂ ਦੁਕਾਨਾਂ ਤੁਸੀਂ ਬਹੁਤ ਦੇਖਦੇ ਹੋਵੋਗੇ, ਪਰ ਇਹਨਾਂ ਮੁੰਡਿਆਂ ਨੇ ਫਰੂਟ ਦਾ ਕੰਮ ਸ਼ੁਰੂ ਕੀਤਾ, ਫਰੂਟ ਚਾਟ ਦਾ। ਆਹ ਦੇਖੋ, ਖਾਸ ਤੌਰ ਤੇ ਕੈਬਨ ਬਣਾਇਆ ਹੋਇਆ ਹੈ ਬਾਈ।
ਜਿਹਦੇ ਕੀ ਕੀ ਫਰੂਟ ਦੇ ਵਿੱਚ ਕਿਹੜੇ ਕਿਹੜੀਆਂ ਮਤਲਬ ਫਰੂਟ ਇਹਦੇ ਵਿੱਚ ਹੈਗੇ ਨੇ?
ਕੀਵੀ ਹੈ ਜੀ, ਡਰੈਗਨ ਹੈ ਜੀ, ਪਾਈਨਐਪਲ ਹੈ ਜੀ, ਕੇਲਾ ਬਣਾ ਤੇ ਉਹ ਕੀਵੀ ਹੈ ਜੀ, ਡਰੈਗਨ ਹੈ ਜੀ, ਪਪੀਤਾ।
ਕੀਵੀ ਤੇ ਡਰੈਗਨ ਤਾਂ ਬਹੁਤ ਮਹਿੰਗਾ ਫਰੂਟ ਆ, ਪਰ ਤੁਸੀਂ ਫਿਰ ਵੀ ਕਿੰਨੇ ਰੇਟ ਰੱਖਿਆ ਹੈ ਇਹਦਾ ਜਿਹੜਾ?
ਰੇਟ ਕਿੰਨਾ ਇਹਦਾ?
ਇਹਦਾ ਹੈਗਾ ਜੀ ਹਾਫ ਹੈਗਾ ਜੀ 50 ਦਾ ਜੀ, ਫੁੱਲ ਹੈ ਜੀ 80 ਦਾ ਜੀ।
ਸਿਰਫ
50 ਰੁਪਏ ਬਸ।
ਹਾਂਜੀ।
50 ਰੁਪਏ 'ਚ ਫਰੂਟ ਚਾਟ ਦਿੰਦੇ ਨੇ ਮਹਿੰਗਾਈ ਦੇ ਜ਼ਮਾਨੇ 'ਚ, ਜਿਹੜੀ ਤੁਸੀਂ ਫਰੂਟ ਚਾਟ 50 ਵਾਲੀ ਬਣਾਉਂਦੇ ਹੋ।
ਮਤਲਬ ਦਿਖਾਇਓ ਕੋਲੀ ਜਿਹੜੀ ਤੁਹਾਡੀ 50 ਰੁਪਏ ਵਾਲੀ ਹੈ ਖਾਲੀ। ਆਹ ਦੇਖੋ ਦੋਸਤੋ, ਮਤਲਬ ਪੂਰਾ ਇੱਕ ਕਹਿ ਸਕਦੇ ਹੋ
ਆਹ ਦੋਸਤੋ ਦੇਖੋ, ਹਾਂ ਬਿਲਕੁਲ, ਆ ਦੇਖੋ ਕੱਲਾ ਕੱਲਾ ਫਰੂਟ ਹੈ, ਕੀਵੀ, ਡਰੈਗਨ ਫਰੂਟ, ਚੁਕੰਦਰ, ਜਿਹੜਾ ਵੀ।
ਪਰਮਿੰਦਰ, ਡਰੈਗਨ ਫਰੂਟ ਤੇ ਕੀਵੀ ਬਹੁਤ ਮਹਿੰਗਾ ਹੁੰਦਾ ਹੈ।
ਹਾਂ ਬਿਲਕੁਲ ਬਿਲਕੁਲ, ਇਹ ਹਨਾ ਦੇਖੋ ਬਹੁਤ ਸੋਹਣਾ ਮੁੰਡੇ ਨੇ, ਨਾਲੇ ਸਾਫ ਸਫਾਈ ਦੇਖੋ, ਹੱਥ ਦੇਖੋ ਇਹਨਾਂ ਦੇ ਗਲਵਸ ਪਾਏ ਹੋਏ ਨੇ ਪ੍ਰੋਪਰ, ਐਦਾਂ ਦੀ ਕੋਈ ਗੱਲ ਨਹੀਂ ਵੀ ਕੋਈ ਮੱਖੀਆਂ ਮੁੱਖੀਆਂ ਹੋਣ।
ਇਹ ਪਰ ਇਹ ਡੱਬਾ ਦੇਖੋ ਨਾ
ਕੈਬਨ 'ਚ ਬਣਿਆ ਹੋਇਆ, ਦੂਜੇ ਪਾਸੇ ਹੱਥਾਂ ਦੇ ਉੱਤੇ ਪੂਰੇ ਉਹ ਲੱਗੇ ਹੋਏ ਨੇ।
ਵੀਰੇ, ਫਰੂਟ ਚਾਟ ਤੋਂ ਬਿਨਾਂ ਹੋਰ ਕੀ ਦੇ ਰਹੇ ਹੋ ਤੁਸੀਂ?
ਹੋਰ ਬੇਸਣ ਦੀ ਪੰਜੀਰੀ ਹੈ ਜੀ, ਘਰ ਤੋਂ ਹੀ ਤਿਆਰ ਕਰਦੇ ਹਾਂ ਦੇਸੀ ਘੀ।
ਪੰਜੀਰੀ ਲਿਖਿਆ ਪਿਆ।
ਘਰੇ ਪੰਜੀਰੀ ਦੇ ਘਰੇ ਕੌਣ ਕਰਦਾ ਤਿਆਰ? ਤੁਸੀਂ ਆਪ ਕਰਦੇ ਹੋ, ਮਦਰ ਫਾਦਰ ਨਾਲ ਹੈਲਪ?
ਘਰੇ ਹਾਂਜੀ, ਫਾਦਰ ਨਾਲ ਕਰਦੇ ਹਾਂ ਜੀ।
ਅੱਛਾ, ਮਾਤਾ ਪਿਤਾ ਵੀ ਹੈਲਪ ਕਰ ਰਹੇ ਨੇ ਤੁਹਾਡੀ। ਸੋ ਪੰਜਾਬੀਓ ਦੇਖੋ, ਜਿਵੇਂ ਕਹਿੰਦੇ ਆ ਨਾ ਵੀ ਰੁਜ਼ਗਾਰ ਘੱਟ ਹੈ, ਕੰਮ ਨਹੀਂ ਹੈ,
ਘੀ ਦਾ ਜੀ 300 ਰੁਪਏ ਪਾਈਆ ਜੀ, 1200 ਰੁਪਏ ਕਿਲੋ, ਪਿਓਰ ਦੇਸੀ ਘਿਓ ਦੇ ਜੀ, ਘਰ ਦਾ ਹੀ ਘੀ ਹੈ ਜੀ।
ਠੀਕ ਹੈ। ਸੋ ਲੋਕ ਕਹਿੰਦੇ ਨੇ ਕੰਮਕਾਰ ਨਹੀਂ ਹੈਗਾ ਪੰਜਾਬ 'ਚ। ਦੇਖੋ ਇਹਨਾਂ ਦੇ ਮਦਰ ਫਾਦਰ ਯਾਨੀ ਕਿ ਮਾਪਿਓ ਨਾਲ ਮਦਦ ਕਰ ਰਹੇ ਨੇ ਤੇ ਨੌਜਵਾਨ ਬਾਹਰ ਆ ਕੇ ਮਾਰਕੀਟਿੰਗ ਕਰ ਰਹੇ ਨੇ। ਸੋ ਇਹ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਕਿਸੇ ਨੂੰ ਇੱਥੋਂ ਭਜਾ ਕੇ ਕੰਮ ਛੁਡਵਾ ਕੇ ਆਪਾਂ ਉੱਪਰ ਆਉਣਾ ਚੰਗਾ ਨਹੀਂ ਸਮਝਦੇ। ਪੰਜਾਬੀ ਸਭ ਦਾ ਹੱਕ ਜਿਹੜਾ ਹੈ ਉਹ ਰੱਖਦੇ ਨੇ, ਸਭ ਨੂੰ ਹੱਕ ਦਿੰਦੇ ਨੇ, ਪਰ ਇੱਥੇ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਇਹੀ ਬਣਦੀ ਹੈ ਕਿ ਅਸੀਂ ਆਪ ਕੰਮਕਾਰ ਕਰੀਏ ਤੇ ਆਪਣੇ ਕੰਮ ਨੂੰ ਹੋਰ ਪ੍ਰਫੁੱਲਤ ਕਰੀਏ।
ਵੀਰੇ, ਜਿਵੇਂ ਤੁਸੀਂ ਇੱਥੇ ਖੜੇ ਹੋ, ਕੋਈ ਤੰਗ ਪਰੇਸ਼ਾਨ ਤਾਂ ਨਹੀਂ ਕਰਦਾ ਤੁਹਾਨੂੰ ਕੋਈ, ਹਨਾ?
ਨਹੀਂ ਨਹੀਂ ਜੀ।
ਸੋ ਇਹ ਦੇਖੋ, ਵਧੀਆ ਕਨਸੈਪਟ ਆ ਮੁੰਡਿਆਂ ਦਾ, ਸਾਫ ਸੁਥਰਾ ਭੋਜਨ ਹੈ। ਕੈਬਿਨ ਦੇ ਵਿੱਚ ਇੱਕ ਮੋਟਰਸਾਈਕਲ, ਕੋਈ ਬਾਹਲਾ ਵੱਡਾ ਪ੍ਰੋਜੈਕਟ ਨਹੀਂ ਹੈਗਾ ਵੀ ਕਹਿ ਦਈਏ ਵੀ ਆਪਾਂ ਗੱਡੀ ਰੱਖ ਲਈ, ਆਪਾਂ ਬਹੁਤ ਜ਼ਿਆਦਾ ਪੈਸਾ ਇਨਵੈਸਟ ਕਰਨਾ ਪਿਆ। ਸਪਲੈਂਡਰ ਮੋਟਰਸਾਈਕਲ ਹੈ ਮੁੰਡਿਆਂ ਕੋਲੇ, ਜਿਹੜੇ ਮੋਟਰਸਾਈਕਲ ਤੇ ਆਮ ਮੁੰਡੇ ਘੁੰਮਦੇ ਨੇ ਜਾਂ ਕੰਮਕਾਰ ਜਾਂਦੇ ਨੇ, ਉਸੇ ਤੇ ਫਲੈਕਸਾਂ ਲਾ ਲੀਆਂ, ਕੈਬਿਨ ਤਿਆਰ ਕਰਾ ਲਿਆ ਛੋਟਾ ਜਿਹਾ, ਨਾਲ ਆਪਣਾ ਆਹ ਸਾਰਾ ਛੋਟਾ ਮੋਟਾ ਸਮਾਨ ਹੈ ਜਿਹੜਾ ਉਹ ਲੈ ਆਉਂਦੇ ਨੇ ਤੇ ਇਸੇ ਦੇ ਸਿਰ ਤੇ। ਬਾਈ, ਕਿੰਨੇ ਕੁ ਵਜੇ ਤੱਕ ਖੜਦੇ ਹੋ, ਕਿੰਨੇ ਤੋਂ ਕਿੰਨੇ ਖੜਦੇ ਹੋ?
ਇਹ 9 ਕੁ ਵਜੇ ਆਏ ਨੇ, 3 ਵਜੇ ਤੱਕ ਖੜਦੇ ਹਾਂ।
3 ਵਜੇ ਤੱਕ ਖੜਦੇ ਹੋ। ਤੇ ਹੈਗਾ ਕੋਈ ਇਹਦੇ 'ਚ ਤੁਹਾਨੂੰ ਪ੍ਰੋਫਿਟ ਹੋ ਰਿਹਾ ਕੋਈ ਨਹੀਂ ਪਹਿਲੇ ਪਿਛਲੇ ਦਿਨਾਂ?
ਰਿਸਪੌਂਸ ਠੀਕ ਹੈ ਜੀ।
ਰਿਸਪੌਂਸ ਠੀਕ ਹੈ, ਕਿਉਂਕਿ ਫਾਸਟ ਫੂਡ ਤਾਂ ਬਹੁਤ ਦੁਨੀਆ ਖਾਂਦੀ ਹੈ। ਸੋ ਇਹ ਏਰੀਆ ਜ਼ਰੂਰ ਦੱਸੋ ਬਾਈ ਇੱਕ ਵਾਰੀ ਤੁਸੀਂ ਆਪਦੀ ਜ਼ੁਬਾਨੀ, ਕਿੱਥੇ?
ਏਰੀਆ ਹੈਗਾ ਜੀ ਡੀਸੀ ਆਫਿਸ ਮੋਹਾਲੀ ਜੀ।
ਡੀਸੀ ਆਫਿਸ ਮੋਹਾਲੀ, ਕਚਹਿਰੀਆਂ ਦੇ ਸਾਹਮਣੇ ਦੇਖੋ ਬਿਲਕੁਲ। ਤੇ ਆ ਦੇਖੋ, ਇਹ ਸਵਾਦ ਚੱਖੋ ਇਹਦਾ ਜ਼ਰੂਰ ਚਾਟ ਦਾ ਬਾਈ ਹੋਰਾਂ ਦਾ, ਕੀਵੀ ਵਗੈਰਾ ਸਾਰਾ ਦੇਖੋ। ਹੋਰ ਵੀ ਬਜ਼ੁਰਗ ਵੀ ਨੇ, ਜਿਹੜੇ ਸਿਆਣੇ ਬੰਦੇ ਨੇ, ਉਹ ਵੀ ਜ਼ਰੂਰ ਫਰੂਟ ਨੂੰ ਪਸੰਦ ਕਰਦੇ ਨੇ, ਜਿਹੜੇ ਲੋਕ ਇੱਥੇ ਆ ਰਹੇ ਨੇ, ਖਾ ਰਹੇ ਨੇ।